ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਦਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9814074074 ਤੇ ਕਾਲ ਆਈ ਸੀ ਕਿ ਬਠਿੰਡਾ ਸੰਤਪੁਰਾ ਰੋਡ ਪਰਸਰਾਮ ਨਗਰ ਫਲਾਈਓਵਰ ਦੇ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ, ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਗੁੱਲੀ ਠਾਕੁਰ ਘਟਨਾ ਵਾਲੀ ਥਾਂ ਤੇ ਮੌਜੂਦ ਸੀਗੇ ਤੇ ਸਹਾਰਾ ਜਨ ਸੇਵਾ ਸੰਦੀਪ ਗਿੱਲ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ, ਜਿਹੜਾ ਕਿ ਦੋ ਬਾਈਕ ਵਾਲਿਆਂ ਨੂੰ ਡਸਟਰ ਕਾਰ ਨੇ ਭਿਆਨਕ ਟੱਕਰ ਮਾਰੀ। ਟੱਕਰ ਮਾਰਨ ਤੋਂ ਬਾਅਦ ਕਾਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ। ਦੋਨੇ ਪਿਓ ਪੁੱਤ ਦੇ ਗੰਭੀਰ ਸੱਟਾਂ ਵੱਜੀਆਂ ਨੇ। ਇੱਕ ਵਿਅਕਤੀ ਹੋਰ ਆ, ਉਹਦੇ ਵੀ ਗੰਭੀਰ ਸੱਟ ਵੱਜੀ ਆ। ਤਿੰਨਾਂ ਨੂੰ ਸਹਾਰਾ ਟੀਮ ਨੇ ਚੱਕ ਕੇ ਹਸਪਤਾਲ ਪਹੁੰਚਾਇਆ ਗਿਆ ਤੇ ਉਹਨਾਂ ਦਾ ਨਾਮ ਹੈਗਾ ਗਾ ਵੀਰ ਪ੍ਰਤਾਪ ਸਿੰਘ ਆ ਤੇ ਵੀਰ ਪ੍ਰਤਾਪ ਦੀ ਉਮਰ 14 ਸਾਲ ਆ, ਵਿਕਰਮ ਸਿੰਘ ਦੀ ਉਮਰ 41 ਸਾਲ ਆ। ਦੋਨੇ ਸੰਗੂਆਣਾ ਬਸਤੀ ਦੇ ਰਹਿਣ ਵਾਲੇ ਆ। ਇੱਕ ਦਾ ਨਾਮ ਮੇਵਾ ਲਾਲ ਆ, ਉਮਰ ਹੈਗੀ ਆ 45 ਸਾਲ, ਹੰਸ ਨਗਰ ਗਲੀ ਨੰਬਰ 5 ਦਾ ਰਹਿਣ ਵਾਲਾ ਗਾ। ਥਾਣਾ ਕੋਤਵਾਲੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਬਾਕੀ ਕੋਤਵਾਲੀ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਸਹਾਰਾ ਟੀਮ ਨੇ ਕੰਟਰੋਲ ਰੂਮ ਨੂੰ ਵੀ ਇਤਲਾਹ ਦੇ ਦਿੱਤੀ ਸੀਗੀ। ਬਾਕੀ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਕਾਰ ਵਾਲਾ ਦੋਨਾਂ ਨੂੰ ਟੱਕਰ ਮਾਰ ਕੇ ਮੌਕੇ ਤੋਂ ਫਰਾਰ ਹੋ ਗਿਆ। ਦੋਨਾਂ ਦਾ ਇਲਾਜ ਹਸਪਤਾਲ, ਤਿੰਨਾਂ ਦਾ ਇਲਾਜ ਸਰਕਾਰ ਹਸਪਤਾਲ ਚੱਲ ਰਿਹਾ ਹੈਗਾ।